ਪੰਜਾਬ ਦੇ ਕੈਬਨਿਟ ਮੰਤਰੀ MeetHayer ਹੁਣ ਮੇਰਠ ਦੇ ਜਵਾਈ ਬਣਨ ਵਾਲੇ ਨੇ। ਜੀ ਹਾਂ, ਪੰਜਾਬ ਦੇ ਇੱਕ ਹੋਰ ਮੰਤਰੀ ਘੋੜੀ ਚੜ੍ਹਨ ਵਾਲੇ ਨੇ। 7 ਨਵੰਬਰ ਨੂੰ ਵਿਆਹ ਦੀ ਤਰੀਕ ਜਿਹੜੀ ਫਾਈਨਲ ਹੋ ਚੁੱਕੀ ਹੈ ਤੇ ਹੁਣ ਮੇਰਠ ਦੀ ਡਾਕਟਰ ਗੁਰਵੀਨ ਕੌਰ ਦੇ ਨਾਲ ਮੰਗਣੀ ਇੱਕ ਵੱਡੇ ਆਲੀਸ਼ਾਨ ਹੋਟਲ ਦੇ ਵਿੱਚ ਹੋਈ ਹੈ। ਜੀ ਹਾਂ, ਮੇਰਠ ਦੀ ਰਹਿਣ ਵਾਲੀ ਡਾਕਟਰ ਗੁਰਵੀਨ ਕੌਰ, ਜੋ ਕਿ ਗੋਡਵਿਨ ਗਰੁੱਪ ਦੇ ਡਾਇਰੈਕਟਰ ਭੁਪਿੰਦਰ ਸਿੰਘ ਬਾਜਵਾ ਦੀ ਵੱਡੀ ਧੀ ਹੈ ਤੇ ਗੁਰੂਗ੍ਰਾਮ ਦੇ ਵਿੱਚ ਰੇਡੀਓਲੋਜਿਸਟ ਹੈ ਤੇ ਪੰਜਾਬ ਦੇ ਕੈਬਨਿਟ ਮੰਤਰੀ MeetHayer ਦੀ ਦੁਲਹਨ ਬਣਨ ਵਾਲੀ ਹੈ। ਜੀ ਹਾਂ, ਮੇਰਠ ਦੇ ਗੋਡਵਿਨ ਹੋਟਲ ਦੇ ਵਿੱਚ ਕੱਲ੍ਹ ਮੰਗਣੀ ਹੁੰਦੀ ਹੈ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਦੇ ਜਵਾਈ ਬਣਦੇ ਨੇ ਤੇ ਹੁਣ ਪੰਜਾਬ ਦੇ ਕੈਬਨਿਟ ਮੰਤਰੀ MeetHayer ਮੇਰਠ ਦੇ ਜਵਾਈ ਬਣਨ ਵਾਲੇ ਨੇ। 7 ਨਵੰਬਰ ਨੂੰ ਵਿਆਹ ਹੋਣ ਵਾਲਾ ਹੈ ਤੇ 8 ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਰਿਸੈਪਸ਼ਨ ਪਾਰਟੀ ਹੋਏਗੀ। ਜੋ ਕੱਲ੍ਹ ਮੇਰਠ ਦੇ ਵਿੱਚ ਮੰਗਣੀ ਹੁੰਦੀ ਹੈ ਵੱਡੇ ਹੋਟਲ ਦੇ ਵਿੱਚ, ਉਸ ਤੋਂ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਕਿਵੇਂ ਇਹ ਜੋੜੀ ਲੱਗੀ, ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨਾ। ਤੇ ਇਸ ਦੇ ਨਾਲ ਦੱਸ ਦਈਏ ਕਿ ਪੰਜਾਬ ਦੇ ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ MeetHayer, ਕੈਬਨਿਟ ਮੰਤਰੀ ਨੇ, ਪੰਜ ਵਿਭਾਗ ਜਿਹੜੇ ਉਹਨਾਂ ਦੇ ਕੋਲ ਨੇ। ਉਹਨਾਂ ਦੇ ਮੰਗਣੀ ਦੇ ਵਿੱਚ ਮਸ਼ਹੂਰ ਹਸਤੀਆਂ ਜਿਹੜੀਆਂ ਸ਼ਾਮਲ ਹੁੰਦੀਆਂ ਨੇ, ਵੱਡੇ ਰਾਜਨੀਤਿਕ ਆਗੂ ਵੀ ਪਹੁੰਚਦੇ ਨੇ, ਪੰਜਾਬ ਦੇ ਮੰਤਰੀ ਜਿਹੜੇ ਪਹੁੰਚਦੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਉੱਤਰ ਪ੍ਰਦੇਸ਼ ਦੇ ਮੇਰਠ ਦੀ ਰਹਿਣ ਵਾਲੀ ਧੀ ਰਾਣੀ ਦੇ ਨਾਲ MeetHayer ਹੁਣ ਜਲਦੀ ਵਿਆਹੇ ਜਾਣ ਵਾਲੇ ਨੇ, ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਵਾਲੇ ਨੇ। ਕਾਫੀ ਜ਼ਿਆਦਾ ਮਸ਼ਹੂਰ ਹਸਤੀਆਂ, ਜਿਸ ਦੇ ਵਿੱਚ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਦਿੱਲੀ ਤੋਂ।